ਰਾਜਾ ਰਾਜ ਸਿੰਘ, ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ? ਇਹ ਕਿਸੇ ਹੋਰ ਨੂੰ ਡਰਾਵੀਂ ਆ, ਇਹ ਸਰਕਾਰਾਂ ਨਹੀਂ ਆ, ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰ ਜਾਵਾਂ ਮੈਂ। ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਹੈ, ਤੇਤੇ ਕਛਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ, ਤੂੰ ਪੰਗਾ ਹਰਜੀਤ ਸਿੰਘ ਨਾਲ ਲੈਨਾ। ਤੂੰ ਮੈਨੂੰ ਕਹਿੰਦਾ ਬਾਣਾ, ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ। ਤੂੰ ਬੜਾ ਆਇਆ ਬਦਮਾਸ਼, ਤੂੰ ਬਾਹਰ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਏਦਾਂ ਕਰਦਾ ਉਦਾਂ ਕਰਦਾ, ਤੂੰ ਡੋਕੇ ਲੈਣੇ ਮੇਰੇ ਤੇ, ਰਿਸ਼ਤਾ ਕਰਨਾ ਮੈਨੂੰ। ਜਾ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ, ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ। ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ? ਤੂੰ ਮੈਨੂੰ ਡਰਾਉਣਾ ਚਾਹੁੰਦਾ, ਤੂੰ ਮੈਨੂੰ ਮਰਾਉਣਾ ਚਾਹੁੰਦਾ, ਦੁਬਾਰਾ ਜੰਮ ਲਈ ਮੈਨੂੰ ਤੂੰ ਮਰਾਉਣ ਵਾਸਤੇ। ਤੈਨੂੰ ਮੈਂ ਦੱਸਾਂ, ਸਰਕਾਰ ਨਹੀਂ ਆ ਵੀ ਤੇ ਤੇ ਡਰਦਾ ਮੈਂ ਤੇ ਧਰਨੇ ਤੈਨੂੰ ਬਿਠਾ ਰੱਖਾਂ। ਇਹ ਸਰਕਾਰ ਨਹੀਂ ਆ ਵੀ ਮੈਂ ਤੇ ਤੇ ਡਰ ਜਾਵਾਂ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ। ਮੈਂ ਤੇ ਤੇ ਕੋਈ ਨਹੀਂ ਡਰਦਾ, ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ। ਮੈਂ ਡਰਦਾ ਬਾਜਾਂ ਵਾਲੇ ਤੇ, ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨਿਹੱਥੇ ਤੇ ਵਾਰ ਨਹੀਂ ਕਰਦਾ। ਮੈਂ ਡਰਦਾ, ਮੈਂ ਔਰਤਾਂ ਤੇ ਇੱਜ਼ਤ ਕਰਦਾ, ਮੈਂ ਔਰਤਾਂ ਤੇ ਵਾਰ ਨਹੀਂ ਕਰਦਾ। ਹਰਜੀਤ ਸਿੰਘ।